ਬਾਈ, ਪੰਜਾਬ ਦੇ ਵਿੱਚ ਲਗਾਤਾਰ ਬਾਰਿਸ਼ਾਂ ਹੋ ਰਹੀਆਂ ਨੇ ਔਰ ਜੋ ਪੁਰਾਣੇ ਲੈਂਟਰ ਨੇ ਉਹ ਚੋ ਰਹੇ ਨੇ, ਲਗਾਤਾਰ ਪਾਣੀ ਜੋ ਸਿਮਣਾ ਸ਼ੁਰੂ ਹੋ ਗਿਆ। ਔਰ ਅਸੀਂ ਆਮ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਜੋ ਤੁਹਾਡੇ ਪਿੰਡਾਂ ਦੇ ਵਿੱਚ, ਹਰ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਹਾਲ ਬਣੇ ਹੋਏ ਨੇ, ਵੱਡੇ ਵੱਡੇ ਹਾਲ ਬਣੇ ਨੇ, ਉਹਨਾਂ ਦੀਆਂ ਨੀਹਾਂ ਵੀ ਮਜ਼ਬੂਤ ਨੇ ਔਰ ਲੈਂਟਰ ਵੀ ਮਜ਼ਬੂਤ ਨੇ, ਤਾਂ ਜੇ ਮਹਾਰਾਜ ਦਾ ਪ੍ਰਕਾਸ਼ ਆ, ਗ੍ਰੰਥ ਸਾਹਿਬ ਨੇ, ਉਹ ਉੱਪਰ ਵਾਲੀ ਛੱਤ ਤੇ ਲਿਜਾ ਕੇ ਤਾਂ ਹੇਠਾਂ ਜੇ ਉਹਨਾਂ ਲੋਕਾਂ ਨੂੰ ਚਾਰ ਦਿਨ, ਜਿਹਨਾਂ ਦੇ ਲੈਂਟਰ ਚੋ ਰਹੇ ਆ, ਉਹਨਾਂ ਲੋਕਾਂ ਨੂੰ ਚਾਰ ਦਿਨ ਉੱਥੇ ਰੈਣ ਬਸੇਰਾ ਦਿੱਤਾ ਜਾਵੇ ਤਾਂ ਕੋਈ ਗੱਲ ਮਾੜੀ ਨਹੀਂ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਲੈਂਟਰ ਪੁਰਾਣੇ ਨੇ ਔਰ ਲੈਂਟਰਾਂ ਵਿੱਚੋਂ ਦੀ ਪਾਣੀ ਲੰਘਣਾ ਜਿਹੜਾ ਉਹ ਸ਼ੁਰੂ ਹੋ ਗਿਆ, ਲੈਂਟਰ ਚੋਣੇ ਸ਼ੁਰੂ ਹੋ ਗਏ ਨੇ। ਔਰ ਤਸਵੀਰਾਂ ਪੰਜਾਬ ਦੇ ਵਿੱਚੋਂ ਬਹੁਤ ਸਾਰੀ ਜਗ੍ਹਾ ਤੋਂ ਸਾਹਮਣੇ ਆ ਰਹੀਆਂ ਨੇ ਕਿ ਕਈ ਲੋਕਾਂ ਦੇ ਪੁਰਾਣੇ ਜਿਹੜੇ ਘਰ ਆ ਉਹ ਢਹਿ ਰਹੇ ਨੇ ਔਰ ਹੇਠਾਂ ਆ ਕੇ ਕਈ ਦੱਬ ਗਏ ਨੇ, ਤਾਂ ਕਈਆਂ ਦੀ ਜਾਨਾਂ ਵੀ ਚਲੀਆਂ ਗਈਆਂ ਨੇ। ਪੂਰਾ ਪੂਰਾ ਪਰਿਵਾਰ ਹੀ ਆਪਣੇ ਘਰ ਸ਼ਾਮ ਨੂੰ ਸੌਂ ਜਾਂਦਾ ਹੈ ਔਰ ਦਿਨ ਵੇਲੇ ਤਾਂ ਹਰ ਕੋਈ ਬਾਹਰ ਅੰਦਰ ਰਹਿੰਦਾ, ਪਰ ਜਦੋਂ ਰਾਤ ਨੂੰ ਸੌਂ ਜਾਂਦਾ ਤਾਂ ਫਿਰ ਲੈਂਟਰ ਜਿਹੜਾ ਉਹ ਕਿਤੇ ਨਾ ਕਿਤੇ ਡਿੱਗਣ ਦੇ ਆਸਾਰ ਸਾਹਮਣੇ ਆ ਰਹੇ ਆ। ਬਹੁਤ ਸਾਰੀਆਂ ਤਸਵੀਰਾਂ ਪੰਜਾਬ ਦੇ ਵਿੱਚੋਂ ਸਾਹਮਣੇ ਆਈਆਂ ਨੇ ਔਰ ਦੱਸ ਦਈਏ ਕਿ ਅਸੀਂ ਅਕਸਰ ਹੀ ਲੋਕਾਂ ਨੂੰ ਕਈ ਬੇਨਤੀਆਂ ਕਰਦੇ ਰਹਿੰਦੇ ਆ, ਜਿਸ ਮਾਧਿਅਮ ਰਾਹੀਂ ਅੱਜ ਫਿਰ ਬੇਨਤੀ ਕਰ ਰਹੇ ਆ ਕਿ ਸਾਡੇ ਪਿੰਡਾਂ ਦੇ ਵਿੱਚ ਅਕਸਰ ਹੀ ਗੁਰਦੁਆਰਾ ਸਾਹਿਬ ਦੇ ਵੱਡੇ ਵੱਡੇ ਹਾਲ ਬਣੇ ਨੇ, ਲੈਂਟਰ ਪਏ ਨੇ ਔਰ ਬਹੁਤ ਮਜ਼ਬੂਤ ਨੇ, ਤਾਂ ਜੇ ਆਪਣੇ ਹੀ ਨਗਰ ਦੇ, ਆਪਣੇ ਹੀ ਪਿੰਡਾਂ ਦੇ ਦੋ ਚਾਰ ਉਹ ਪਰਿਵਾਰ ਜਿਨ੍ਹਾਂ ਦੇ ਘਰਾਂ ਦੀ ਹਾਲਤ ਖਸਤਾ, ਉਹਨਾਂ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਰਿਹਾਇਸ਼ ਦਿੱਤੀ ਜਾਵੇ ਕੋਈ ਪੰਜ ਚਾਰ ਦਿਨ, ਬਾਰਿਸ਼ਾਂ ਤੋਂ ਜਿਵੇਂ ਠੰਡ ਠੰਡੋਲਾ ਹੁੰਦਾ, ਜਿਵੇਂ ਲੈਂਟਰਾਂ ਤੋਂ ਰਿਸਕ ਹੋ ਰਿਹਾ, ਉਸ ਤੋਂ ਬਚਾਅ ਹੋ ਸਕੇ। ਔਰ ਠੰਡ ਠੰਡੋਲਾ ਹੋਣ ਤੋਂ ਬਾਅਦ ਤੁਹਾਨੂੰ ਇਹ ਸੇਵਾ ਜਿਹੜੀ ਆ ਕਿਵੇਂ ਲੱਗ ਰਹੀ ਆ? ਔਰ ਇਹ ਗੱਲ ਅਸੀਂ ਕਹਿ ਰਹੇ ਹਾਂ ਕਿ ਕਿਉਂਕਿ ਲੋਕ ਪਰੇਸ਼ਾਨ ਨੇ, ਅੱਜ ਰਾਤ ਦੀ ਨੀਂਦ ਜਿਹੜੀ ਆ ਲੋਕਾਂ ਦੀ ਹਰਾਮ ਹੋ ਚੁੱਕੀ ਆ, ਪਾਣੀ ਬਾਰਿਸ਼ਾਂ ਲਗਾਤਾਰ ਪੈ ਰਹੀਆਂ ਨੇ। ਅਗਰ ਜੇ ਤੁਹਾਨੂੰ ਕੋਈ ਗੁਰਦੁਆਰਾ ਸਾਹਿਬ ਦੇ ਅੰਦਰ ਹਾਲ ਦੇ ਵਿੱਚ ਅੰਦਰ ਰਿਹਾਇਸ਼ ਬਣਾਉਣ ਤੋਂ ਜਾਂ ਬੈੱਡ ਲਗਾ ਕੇ ਸੌਣ ਤੋਂ ਕੋਈ ਇਜਾਜ਼ਤ ਨਹੀਂ ਦੇ ਰਿਹਾ, ਤਾਂ ਤੁਸੀਂ ਆਪਣੇ ਲੈਂਟਰਾਂ ਤੋਂ ਬਾਹਰ ਇੱਕ ਤੰਬੂ ਲਗਾ ਕੇ ਵੀ ਰਾਤ ਕੱਟ ਸਕਦੇ ਹੋ ਆਪਣੇ ਘਰ ਦੇ ਅੰਦਰ ਹੀ। ਸਿਰਫ ਲੈਂਟਰ ਤੋਂ ਬਾਹਰ, ਪੁਰਾਣੇ ਲੈਂਟਰਾਂ ਤੋਂ ਬਾਹਰ ਹੋ ਜਾਓ। ਪੁਰਾਣੇ ਲੈਂਟਰ ਤੁਪਕੇ ਤੁਪਕਾ ਪਾਣੀ ਚੋਣ ਲੱਗ ਗਿਆ। ਕੁਝ ਸਾਨੂੰ ਕਾਲਾਂ ਵੀ ਆਈਆਂ ਨੇ ਕਿ ਭਾਜੀ ਲੈਂਟਰ ਚੋਣ ਲੱਗ ਗਏ ਨੇ ਔਰ ਡਰ ਲੱਗ ਰਿਹਾ ਕਿ ਕਿਤੇ ਕੋਈ ਨੁਕਸਾਨ ਨਾ ਹੋ ਜਾਵੇ। ਔਰ ਕਈ ਤਸਵੀਰਾਂ, ਕਈ ਖਬਰਾਂ ਵਾਇਰਲ ਹੋ ਰਹੀਆਂ ਨੇ ਪੰਜਾਬ ਦੇ ਵਿੱਚੋਂ ਔਰ ਬਹੁਤ ਸਾਰੇ ਸੂਤਰ ਸਾਨੂੰ ਕਾਲਾਂ ਕਰ ਰਹੇ ਆ ਕਿ ਸਾਡੇ ਵਾਸਤੇ ਕੋਈ ਅਪੀਲ ਜਿਹੜੀ ਆ ਉਹ ਜ਼ਰੂਰ ਹੋਣੀ ਚਾਹੀਦੀ ਆ ਕਿ ਅਸੀਂ ਪੰਜਾਬ ਦੇ ਵਿੱਚ ਜਿੰਨੇ ਬਣੇ ਗੁਰਦੁਆਰਾ ਸਾਹਿਬ ਨੇ, ਜਿਵੇਂ ਆਪਣੇ ਪਿੰਡਾਂ ਦੇ ਵਿੱਚ ਬਣੇ ਨੇ, ਆਪਣੇ ਨਗਰਾਂ ਦੇ ਵਿੱਚ, ਕਈ ਤਾਂ ਪਿੰਡ ਇਹੋ ਜਿਹੇ ਨੇ ਜਿੱਥੇ ਚਾਰ ਚਾਰ ਗੁਰਦੁਆਰਾ ਸਾਹਿਬ ਨੇ, ਪੰਜ ਪੰਜ ਗੁਰਦੁਆਰਾ ਸਾਹਿਬ ਨੇ, ਔਰ ਜੇ ਗੁਰਦੁਆਰਾ ਸਾਹਿਬ ਦੇ ਹਾਲ ਜਿਹੜੇ ਆ ਉਹ ਪਰਿਵਾਰਾਂ ਨੂੰ ਦੋ ਚਾਰ ਦਿਨ ਵਾਸਤੇ ਦਿੱਤੇ ਜਾਣ ਤਾਂ ਬਿਲਕੁਲ ਉੱਥੇ ਰਿਹਾਇਸ਼ ਕਰ ਸਕਦੇ ਆ, ਬੱਚੇ ਉਹਨਾਂ ਦੇ ਰਿਹਾਇਸ਼ ਕਰ ਸਕਦੇ ਆ, ਬਜ਼ੁਰਗ ਜੋ ਆ ਉਹ ਆਪਣੇ ਘਰਾਂ ਵਿੱਚ ਵੀ ਜਿਹੜਾ ਤੰਬੂ ਲਗਾ ਕੇ ਵੀ ਸੌਂ ਸਕਦੇ ਆ। ਔਰ ਲੈਂਟਰ ਦੇ ਹੇਠਾਂ ਸੌਣਾ ਰਿਸਕ ਤੋਂ ਖਾਲੀ ਨਹੀਂ, ਇਸ ਤੋਂ ਬਿਲਕੁਲ ਬਚਣਾ ਚਾਹੀਦਾ, ਕਿਉਂਕਿ ਬਾਰਿਸ਼ਾਂ ਕਾਰਨ ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਔਰ ਆਪਣਾ ਘਰ ਛੱਡਣ ਨੂੰ ਤਾਂ ਕਿਸੇ ਦਾ ਦਿਲ ਨਹੀਂ ਕਰਦਾ, ਲੇਕਿਨ ਲੈਂਟਰ ਜੋ ਪੁਰਾਣੇ ਨੇ, ਜਿਨ੍ਹਾਂ ਦੇ ਪੁਰਾਣੇ ਲੈਂਟਰ ਹੈ, ਉਹਨਾਂ ਨੂੰ ਬੇਨਤੀ ਹੈ ਕਿ ਇਹ ਥੋੜੀ ਜਿਹੀ ਸੇਫ ਜਗ੍ਹਾ ਤੇ ਹੋ ਜਾਣ ਜਾਂ ਆਪਣੇ ਹੀ ਘਰ ਦੇ ਬਾਹਰ ਇੱਕ ਤੰਬੂ ਟਾਈਪ ਬਣਾ ਲੈਣ ਔਰ ਉਸ ਦੇ ਵਿੱਚ ਗੁਜ਼ਾਰਾ ਕਰ ਲੈਣ। ਜੇ ਲੈਂਟਰ ਦਾ ਕੋਈ ਨੁਕਸਾਨ ਹੋ ਜਾਂਦਾ ਜਾਂ ਬਾਲਿਆਂ ਵਾਲੀ ਛੱਤ ਹੈ, ਜਿਹਨਾਂ ਦੀਆਂ ਖਾਸ ਕਰ ਬਾਲਿਆਂ ਵਾਲੀਆਂ ਛੱਤਾਂ, ਉਹਨਾਂ ਦਾ ਵੀ ਨੁਕਸਾਨ ਹੋ ਰਿਹਾ, ਉਹਨਾਂ ਨੂੰ ਵੀ ਆਪਣਾ ਆਪ ਬਚਾਉਣਾ ਚਾਹੀਦਾ ਔਰ ਪਿੰਡ ਦੀ ਸੰਗਤ ਨੂੰ ਇਹਨਾਂ ਬਾਰੇ ਸੋਚਣਾ ਚਾਹੀਦਾ। ਗੁਰਦੁਆਰਾ ਸਾਹਿਬ ਦੀ ਸੰਗਤ ਜਿਹੜੀ ਆ, ਉਹਨਾਂ ਨੂੰ ਇਹਨਾਂ ਬਾਰੇ ਸੋਚਣਾ ਚਾਹੀਦਾ, ਕਿਉਂਕਿ ਪਿੰਡਾਂ ਵਿੱਚ ਕਮੈਂਟਰੀ ਹਾਲ ਤਾਂ ਬਣੇ ਨੇ, ਜੰਜ ਘਰ ਬਣੇ ਨੇ, ਪਰ ਉਹ ਉਸ ਤੋਂ ਵੀ ਖਸਤਾ ਨੇ, ਉਹ ਬਿਲਕੁਲ ਪੁਰਾਣੇ ਨੇ, ਉਹਨਾਂ ਦੇ ਹੇਠਾਂ ਜਾ ਕੇ ਗੁਜ਼ਾਰਾ ਨਹੀਂ। ਤਾਂ ਗੁਰਦੁਆਰਾ ਸਾਹਿਬ ਜੋ ਹੈ, ਉੱਥੇ ਸੇਵਾ ਨਿਭਾਈ ਜਾ ਸਕਦੀ ਆ। ਅਕਸਰ ਹੀ ਅਸੀਂ ਕੋਈ ਪ੍ਰੋਗਰਾਮ ਕਰਦੇ ਆ ਤਾਂ ਫਿਰ ਵੀ ਅਸੀਂ ਗੁਰਦੁਆਰਾ ਸਾਹਿਬ ਦੇ ਹਾਲ ਜਿਹੜੇ ਆ ਉਹ ਯੂਜ਼ ਕਰਦੇ ਆ। ਤਾਂ ਜੇ ਇਸ ਕੰਮ ਲਈ ਵੀ ਹੋ ਜਾਣ ਤਾਂ ਸਲਾਹ ਜਿਹੜੀ ਆ ਉਹ ਹੈ ਤਾਂ ਨੇਕ ਆ, ਲੇਕਿਨ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀਆਂ ਜੋ ਹੈ ਉਹ ਇਸ ਦੇ ਬਾਰੇ ਕੀ ਵਿਚਾਰ ਕਰਨਗੀਆਂ? ਕੋਈ ਇਸ ਬਾਰੇ ਕੋਈ ਕਦਮ ਉਠਾਵੇਗਾ, ਕੋਈ ਇਸ ਆਵਾਜ਼ ਨੂੰ ਉਠਾਵੇਗਾ ਕਿ ਗੁਰਦੁਆਰਾ ਸਾਹਿਬ ਦੇ ਬਣੇ ਜੋ ਹਾਲ ਨੇ ਪਿੰਡਾਂ ਦੇ ਵਿੱਚ, ਉਹ ਲੋਕਾਂ ਦੀ ਸੇਵਾ ਵਾਸਤੇ ਜੋ ਹੈ ਉਹ ਵਰਤੇ ਜਾਣ, ਤਾਂ ਜੋ ਗੁਰਦੁਆਰਾ ਸਾਹਿਬ ਦੇ ਵਿੱਚ ਪਰਿਵਾਰ ਆਪਣਾ ਟਾਈਮ ਕੱਢ ਸਕਣ, ਕਿਉਂਕਿ ਬਹੁਤ ਸੋਹਣੇ ਸੋਹਣੇ ਗੁਰਦੁਆਰਾ ਸਾਹਿਬ ਤੇ ਬਹੁਤ ਵੱਡੇ ਵੱਡੇ ਹਾਲ ਬਣੇ ਨੇ ਔਰ ਗ੍ਰੰਥ ਸਾਹਿਬ ਵਾਸਤੇ ਵੀ ਲੋਕਾਂ ਨੇ ਉੱਪਰ ਵੀ ਕਮਰੇ ਬਣਾਏ ਹੋਏ ਆ ਜਿੱਥੇ ਗ੍ਰੰਥ ਸਾਹਿਬ ਸੁਸ਼ੋਭਿਤ ਹੋ ਸਕਦੇ ਆ। ਔਰ ਸਾਡੀ ਤਾਂ ਇੱਕ ਬੇਨਤੀ ਆ, ਬਾਕੀ ਲੋਕਾਂ ਨੂੰ ਕਿਵੇਂ ਲੱਗ ਰਿਹਾ ਇਸ ਬਾਰੇ, ਤੁਸੀਂ ਕਿਵੇਂ ਵੇਖਦੇ ਹੋ ਕਿ ਤੁਹਾਨੂੰ ਇਸ ਤੋਂ ਸੇਫ ਹੋ ਕੇ ਚੱਲਣਾ ਚਾਹੀਦਾ ਜਾਂ ਨਹੀਂ? ਤਾਂ ਇਸ ਤੋਂ ਵਧੀਆ ਸੇਫ ਜਗ੍ਹਾ ਕੋਈ ਨਹੀਂ ਮਿਲ ਸਕਦੀ। ਜੇ ਤਰਪਾਲਾਂ ਦੀ ਗੱਲ ਹੈ ਤਾਂ ਉਹ ਵੀ ਤੁਹਾਡੇ ਵਾਸਤੇ ਸੰਗਤਾਂ ਲੈ ਕੇ ਫਿਰ ਰਹੀਆਂ ਨੇ, ਤਾਂ ਜੇ ਤੁਸੀਂ ਮੁੱਲ ਲੈ ਸਕਦੇ ਹੋ ਤਾਂ ਜ਼ਰੂਰ ਲੈ ਲਓ। ਜੋ ਪੁਰਾਣੇ ਲੈਂਟਰਾਂ ਵਾਲੇ ਤੇ ਕੱਚੇ ਬਾਲਿਆਂ ਦੀਆਂ ਛੱਤਾਂ ਵਾਲੇ ਆ, ਉਹ ਆਪਣੇ ਆਪ ਨੂੰ ਸੇਫ ਜ਼ਰੂਰ ਕਰ ਲੈਣ, ਆਪਣੇ ਬੱਚਿਆਂ ਨੂੰ ਸੇਫ ਕਰ ਲੈਣ, ਕਿਉਂਕਿ ਅੱਜ ਕੱਲ ਇਹ ਬਹੁਤ ਵੱਡਾ ਜਿਹੜਾ ਬਾਦਲ ਬਾਰਿਸ਼ਾਂ ਦਾ ਮੌਸਮ ਹੈ, ਇਸ ਵੇਲੇ ਬਹੁਤ ਵੱਡੀ ਰਿਸਕ ਦੀ ਕਹਾਣੀ ਹੈ, ਰਿਸਕ ਦਾ ਟਾਈਮ ਹੈ, ਇਸ ਤੋਂ ਬਚਣਾ ਪਵੇਗਾ। ਔਰ ਇਸ ਵੀਡੀਓ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਤੁਹਾਨੂੰ ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਇਹ ਇਜਾਜ਼ਤ ਦੇਣਗੀਆਂ ਜਾਂ ਨਹੀਂ? ਤਾਂ ਗੁਰਦੁਆਰਾ ਸਾਹਿਬ ਦੀਆਂ ਜੋ ਪਿੰਡਾਂ ਵਿੱਚ ਬਣੀਆਂ ਕਮੇਟੀਆਂ, ਉਹ ਇਸ ਗੱਲ ਵਾਸਤੇ ਸਹਿਮਤ ਹੋਣਗੀਆਂ ਜਾਂ ਨਹੀਂ, ਇਹਦੇ ਬਾਰੇ ਤੁਸੀਂ ਕਮੈਂਟ ਕਰ ਦਿਓ। ਜੇ ਵੀਡੀਓ ਚੰਗੀ ਲੱਗੀ ਆ ਤਾਂ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਜਾਣਕਾਰੀ ਆਮ ਲੋਕਾਂ ਤੱਕ, ਹਰ ਪਿੰਡ ਤੱਕ ਜਿੱਥੇ ਬਾਰਿਸ਼ਾਂ ਦੇ ਮਾਹੌਲ ਨੇ, ਉਹਨਾਂ ਤੱਕ ਪਹੁੰਚ ਸਕੇ।